ਗੱਲ ਬੇਸ ਰੇਟ ਦੀ ਹੈ ਵੀ ਬੇਸ ਰੇਟ ਜਿਹੜਾ ਹੈ, ਉਹ ਵਧਾਉਣ ਦੀ ਜਿਹੜੀ ਗੱਲ ਕੀਤੀ ਹੈ ਬਈ ਉਹ ਵਿਚਾ- ਵਿਚਾਰ ਅਧੀਨ ਹੈ, ਬਹੁਤ ਬਹੁਤ ਧੰਨਵਾਦ। ਲੇਕਿਨ ਬੇਸ ਰੇਟ ਕਿੰਨਾ ਵਧੂਗਾ, ਮੈਂ ਮੰਤਰੀ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ, ਪੁੱਛਣਾ ਵੀ ਚਾਹੁੰਦਾ ਤੇ ਧਿਆਨ 'ਚ ਵੀ ਲੈ ਕੇ ਆਉਣਾ ਚਾਹੁੰਦਾ ਹਾਂ ਵੀ ਜਿਹੜਾ ਬੇਸ ਰੇਟ ਹੈ, ਚੰਡੀਗੜ੍ਹ ਪੰਜਾਬ ਦੇ ਨਾਲੋਂ ਡਬਲ ਨਹੀਂ, ਢਾਈ ਗੁਣਾ ਹੈ। ਹਿਮਾਚਲ 'ਚ ਵੀ ਜ਼ਿਆਦਾ ਹੈ ਔਰ ਹਰਿਆਣੇ ਦੇ ਵਿੱਚ ਵੀ ਜ਼ਿਆਦਾ ਹੈ। ਪਿਛਲੀਆਂ ਸਰਕਾਰਾਂ ਨੇ ਮੈਨੂੰ ਨਹੀਂ ਲੱਗਦਾ ਕੋਈ ਇਸ ਗੱਲ ਵੱਲ ਧਿਆਨ ਦਿੱਤਾ ਹੈ। ਹਾਲਾਂਕਿ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਵੀ ਹੈ ਔਰ ਪੰਜਾਬ ਦੀ ਜਿਹੜੀ ਮਹਿੰਗਾਈ ਦਰ ਆ, ਜਿਹੜੀ ਇੰਡੈਕਸ ਦੀ ਮੰਤਰੀ ਜੀ ਗੱਲ ਕਰਦੇ ਨੇ, ਤੇ ਉਹ ਵੀ ਅ, ਪੰਜਾਬ ਦਾ ਜ਼ਿਆਦਾ ਆਉਂਦਾ ਹੈ ਤੇ ਮਹਿੰਗਾਈ ਵੀ ਜ਼ਿਆਦਾ। ਤੇ ਇਸ ਕਰਕੇ ਜਿਹੜਾ ਮੈਂ ਇਹ ਸਮਝਦਾ ਵੀ ਜਿਹੜਾ ਬੇਸ ਰੇਟ ਇਹਨਾਂ ਦੇ ਵਧਾਉਣ ਦੀ ਗੱਲ ਕੀਤੀ ਆ, ਮੈਂ ਧੰਨਵਾਦ ਸਾਹਿਤ ਅ, ਇਹਨਾਂ ਨੂੰ ਅ, ਪੁੱਛਣਾ ਚਾਹੁੰਦਾ ਵੀ ਕੀ ਆਪਾਂ ਚੰਡੀਗੜ੍ਹ ਦੇ ਮੁਕਾਬਲੇ, ਕਿਉਂਕਿ ਸਾਡੀ ਰਾਜਧਾਨੀ ਆ, ਤੇ ਚੰਡੀਗੜ੍ਹ ਦੇ ਮੁਕਾਬਲੇ ਵਧਾਉਂਗੇ ਕਿ ਜਾਂ ਉਹੀ ਦਸ ਵੀਹ ਰੁਪਈਏ ਵਧਾ ਕੇ ਆਪਣਾ ਮਸਲਾ ਜਿਹੜਾ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ? ਨੰਬਰ ਇੱਕ। ਨੰਬਰ ਦੂਜਾ ਸਵਾਲ ਇਹ ਆ ਵੀ ਚਾਰ ਕੈਟਾਗਰੀਜ਼ ਨੇ ਇਹਦੇ ਵਿੱਚ ਟੋਟਲ ਨੇ ਜਿਹੜੀਆਂ, ਜਿਹਦੇ ਵਿੱਚ ਜਿਹੜੇ ਮਿਨੀਮਮ ਰੇਟ ਫਿਕਸ ਕੀਤੇ ਹੋਏ ਨੇ, ਤੇ ਉਹ ਚਾਰਾਂ ਕੈਟਾਗਰੀਆਂ ਦੇ ਵਿੱਚ ਇੱਕ ਬਹੁਤ ਜ਼ਰੂਰੀ ਕੈਟਾਗਰੀ ਆ, ਉਹ ਹੈਗੀ ਸਫਾਈ ਸੇਵਕ। ਸਫਾਈ ਸੇਵਕਾਂ ਦਾ ਕੰਮ ਆ ਜਿਹੜਾ ਉਹ ਸਭ ਤੋਂ ਜ਼ਿਆਦਾ ਔਖਾ ਹੈ, ਸਭ ਤੋਂ ਜ਼ਿਆਦਾ ਮੁਸ਼ਕਲ ਹੈ। ਔਰ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਸਪੀ- ਅਹ ਸਪੀਕਰ ਸਾਹਿਬ ਵੀ ਜਿਹੜਾ ਸਰਵੇ ਹੋਇਆ ਵੀ ਕਿੰਨੇ ਕਿਹੜੀ ਕੈਟਾਗਰੀ ਵਿੱਚੋਂ ਬੰਦੇ ਘੱਟ ਉਮਰ 'ਚ ਮਰਦੇ ਨੇ, ਉਸ ਸਰਵੇ ਦੇ ਵਿੱਚ ਬਕਾਇਦਾ ਤੌਰ ਤੇ ਸਫਾਈ ਸੇਵਕ ਨੇ ਜਿਹੜੇ, ਉਹਨਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੇ ਪਰਸੈਂਟੇਜ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਮਰਨ ਵਾਲਿਆਂ ਦੀ। ਅਠਵੰਜਾ ਸਾਲ ਤੋਂ ਪਹਿਲਾਂ ਹੀ, ਰਿਟਾਇਰਮੈਂਟ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦਾ ਕੰਮ ਬਹੁਤ ਔਖਾ, ਧੂੜ ਫੱਕਦੇ ਨੇ ਔਰ ਅਮ, ਉਹਨਾਂ ਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਜ਼ਿਆਦਾ ਲੱਗਦੀਆਂ ਨੇ। ਲੇਕਿਨ ਉਹਨਾਂ ਦੀ ਚਾਰੇ ਕੈਟਾਗਰੀਜ਼ ਦੇ ਵਿੱਚੋਂ ਜਿਹੜਾ ਰੇਟ ਆ ਉਹ ਘੱਟ ਹੈ। ਸੋ ਮੇਰੀ ਬੇਨਤੀ ਇਹ ਹੈ ਵੀ ਚਾਰਾਂ ਕੈਟਾਗਰੀਜ਼ ਦੇ ਵਧਾਏ ਜਾਣ ਤੇ ਨਾਲ ਹੀ ਜਿਹੜੇ ਸਫਾਈ ਸੇਵਕ ਨੇ, ਔਰ ਸਫਾਈ ਸੇਵਕ ਕਈ ਵਾਰੀ ਸੀਵਰੇਜ ਦਾ ਕੰਮ ਕਰਦੇ ਕਰਦੇ ਮਰ ਵੀ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਅਵਜਾ- ਮੁਆਵਜ਼ਾ ਵੀ ਨਹੀਂ ਮਿਲਦਾ, ਕਿਉਂਕਿ ਉਹ ਕੰਟਰੈਕਟ ਰੇਟ ਤੇ ਲੱਗੇ ਹੁੰਦੇ ਨੇ। ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀ ਜਦੋਂ ਆਪਾਂ ਬੇਸ ਰੇਟ ਵਧਾਈਏ, ਇੱਕ ਤਾਂ ਆਪਾਂ ਇਹ ਧਿਆਨ ਰੱਖੀਏ ਵੀ ਗੁਆਂਢੀ ਸੂਬੇ ਦਾ ਕੀ ਅ, ਕੀ ਰੇਟ ਹੈ, ਉਹਦੇ ਮੁਤਾਬਕ ਉਹ ਤੋਂ ਵੱਧ ਹੀ ਵਧਾਉਣਾ ਚਾਹੀਦਾ ਹੈ, ਘੱਟ ਨਹੀਂ ਹੋਣਾ ਚਾਹੀਦਾ।
ਤੁਹਾਡੀ
ਔਰ ਦੂਸਰੀ ਸਰ ਗੱਲ ਇਹ ਹੈ ਵੀ ਜਿਹੜਾ ਕੈਟਾਗਰੀਜ਼ ਨੇ ਉਹ ਚਾਰਾਂ ਨੂੰ ਬਰਾਬਰ ਕਰ ਦਿੱਤਾ ਜਾਵੇ, ਤਾਂ ਕਿ ਕੋਈ ਇਹ ਨਾ ਲੱਗੇ ਵੀ ਸਾਡਾ ਘਾਟਾ ਜਾਂ ਵਾਧਾ, ਔਰ ਸਫਾਈ ਸੇਵਕਾਂ ਨੂੰ ਵੀ ਇਹ ਲੱਗੇ ਵੀ ਜਿੰਨਾ ਕੁ ਅਸੀਂ ਕੰਮ ਕਰਦੇ ਹਾਂ ਉਹਦੇ ਇਵਜ਼ ਦੇ ਵਿੱਚ ਸਾਨੂੰ ਕੁਝ ਨਾ ਕੁਝ ਮਿਲਦਾ ਹੈ। ਇਹ ਮੇ- ਮੈਂ ਬੇਨਤੀ ਕਰਨੀ ਹੈ ਤੇ ਮੈਂ ਪੁੱਛਣਾ ਇਹ ਹੈ ਵੀ ਹੁਣ ਮੰਤਰੀ ਜੀ ਇਹ ਕਰਨਗੇ ਜਾਂ ਨਹੀਂ ਕਰਨਗੇ?
ਜੀ ਮੰਤਰੀ ਜੀ।
ਦੇਖੋ ਸਰ, ਗੱਲ ਇੱਦਾਂ ਹੈ, ਜਿਹੜਾ ਬੇਸ ਰੇਟ ਵਧਾਉਣਾ ਹੈ ਉਹ ਇੱਕ ਸਰਕਾਰ ਦਾ ਕੋਲੈਟਰਲ ਫੈਸਲਾ ਹੈ। ਅਸੀਂ ਸੌ ਪਰਸੈਂਟ ਸਾਡੇ ਵਿਚਾਰ ਅਧੀਨ ਹੈ ਔਰ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਹੈਂਡਸਮ ਅਮਾਉਂਟ ਦੇ ਵਿੱਚ ਬੇਸ ਰੇਟ ਵਧੂਗਾ। ਪਹਿਲੀ ਇੱਕ ਗੱਲ। ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਅ, ਮਾਣਯੋਗ ਮੈਂਬਰ ਸਾਹਿਬ ਨੇ ਕਿਹਾ ਵੀ ਚਾਰ ਕੈਟਾਗਰੀਆਂ। ਮੈਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਚਾਰ ਨਹੀਂ, ਕੈਟਾਗਰੀਆਂ ਟੋਟਲ ਅੱਠ ਨੇ। ਉਹ ਅੱਠ ਕੈਟਾਗਰੀਆਂ 'ਚ ਜਿਵੇਂ ਅਣਸਿੱਖਿਅਕ, ਅਰਧ ਸਿੱਖਿਅਕ, ਸਿੱਖਿਅਕ, ਉੱਚ ਸਿੱਖਿਅਕ, staff category A, staff category B, staff category C ਤੇ ਸਟਾਫ ਕੈਟਾਗਰੀ ਡੀ ਹੈ। ਇਹਦੀ ਡਿਟੇਲ ਜੇ ਚਾਹੀਦੀ ਹੋਈ, ਸਮਾਂ ਫਿਰ ਜ਼ਿਆਦਾ ਲੱਗ ਜੂ, ਮੈਂ ਸਾਰੀ ਡਿਟੇਲ ਲੈ ਕੇ ਆਇਆ। ਕਿਹੜੀ ਸਟੇਟ ਦੇ ਵਿੱਚ ਕਿੰਨੀ ਕਿਹਦੀ ਉਜਰਤ ਹੈ, ਉਹਦੀ ਵੀ ਡਿਟੇਲ ਮੈਂ ਨਾਲ ਲੈ ਕੇ ਆਇਆ। ਤੇ ਜੋ ਤੁਸੀਂ ਕਹੋਗੇ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ। ਡਿਸਕਸ ਕਰਨ ਤੋਂ ਬਾਅਦ ਜਿਵੇਂ ਕਹੋਗੇ, ਇੱਕ ਕੋਲੈਟਰਲ ਫੈਸਲਾ, ਆਪਾਂ ਇਹਦੇ ਤੇ ਜਿਵੇਂ ਕਹੋਗੇ ਉਵੇਂ ਕਰ ਦਿਆਂਗੇ, ਤੁਹਾਨੂੰ ਖੁਸ਼ ਕਰ ਦਿਆਂਗੇ।
ਵਾਹ ਵੀ ਵਾਹ, thank you, thank you, thank you. ਖੁਸ਼ ਹੋ ਸਰਦਾਰ ਕੁਲਵੰਤ ਸਿੰਘ ਜੀ? ਹੁਣ ਤੁਸੀਂ ਸਾਨੂੰ ਵੀ ਖੁਸ਼ ਕਰਦੇ ਹੋ ਸਾਰਿਆਂ ਨੂੰ।